ਘੋੜੀਵੱਤੀ ਛੋਟੀ ਮੋਟੀ ਲੜਾਈਆਂ ਹੁੰਦੀਆਂ ਸੀ ਤੇ ਘਰੇ ਰਹਿੰਦਾ ਰਿਹਾ ਆ ਤੇ ਹੁਣ ਜਿਹੜੇ ਆ ਪਤਾ ਨਹੀਂ ਕੋਈ ਕੇਸ ਵਗੈਰਾ ਪਿਆ ਤੇ ਕਹਿੰਦੇ ਆ ਕਿ ਸਿਵਲ ਵਾਲੇ ਆ ਗਏ ਆ ਪਹਿਲਾਂ ਇੱਧਰ ਹੀ ਆਏ ਸੀ ਇੱਧਰੋਂ ਫੇਰ ਉਹ ਮੇਰੇ ਵੱਲ ਪਾਪਾ ਜੀ ਨੂੰ ਭੇਜ ਦਿੱਤਾ ਉਹਨਾਂ ਸੋਚਿਆ ਕਿ ਕੋਈ ਮਿਲਣ ਵਾਲੇ ਆਏ ਆ ਉਹ ਇਹਨਾਂ ਨੂੰ 26 ਫਰਵਰੀ ਨੂੰ ਘਰੋਂ ਲੈ ਗਏ ਆ ਸੰਦੀਪ ਨੂੰ ਕੀ ਕੇਸ ਵਾਲੇ ਹਾਂਜੀ ਸਿਵਲ ਵਿੱਚ ਹੀ ਉਹਨਾਂ ਦਾ ਨਾਂ ਹੀ ਪੰਮਨਦੀਪ ਸਿੰਘ ਅੰਮ੍ਰਿਤਸਰ ਹੀ ਕਹਿੰਦੇ ਉਹ ਕਹਿੰਦੇ ਕਿ ਸਾਡਾ ਮਾਤਾ ਥੋੜਾ ਜਿਹਾ ਕੰਮ ਵਾ ਤੁਸੀਂ ਸਾਡੇ ਭਰੋਸੇ ਤੇ ਮੁੰਡੇ ਨੂੰ ਭੇਜ ਦੋ ਅਈ ਇਹਨੂੰ ਕੋਸ਼ ਨਹੀਂ ਹੋਣ ਦਾਂਗੇ ਜੋ ਕੁਝ ਵੀ ਹੋਏਗਾ ਪਹਿਲਾਂ ਸਾਡੇ ਨਾਲ ਹੋਏਗਾ ਫਿਰ ਇਹਦੇ ਨਾਲ ਹੋਏਗਾ ਤੇ ਅੱਜ ਜਦੋਂ ਰਾਤੀ ਗੱਲ ਹੋਈ ਆ ਤੇ ਉਹਨ ਕੋਈ ਵੀ ਮਤਲਬ ਕਿ ਉਹਨਾਂ ਨੇ ਕਿਹਾ ਆਪਾਂ ਛੇਤੀ ਛੇਤੀ ਚੱਲੇ ਆ ਹੁਣ ਤੁਸੀਂ ਹਾਲ ਫੋਨ ਨਾ ਕਰਿਓ ਉਸ ਤੋਂ ਬਾਅਦ ਕੱਲੀ ਡੈੱਡ ਬੋਡੀ ਮਿਲੀ ਛੇਰੇ ਦੀ ਉਹ ਕਿੱਦਾਂ ਉਹ ਕਿੱਥੇ ਗਏ ਚਾਰ ਜਣੇ ਜਿਹੜੇ ਪੰਜ ਜੋਂ ਉਹਨਾਂ ਦੀ ਪੂਰੀ ਟੀਮ ਗਈ ਰਹੀ ਨਾਲ ਉਹ ਕਿਉਂ ਗਏ ਮਿਸ਼ਨ ਤੇ ਇਹਨੂੰ ਸ਼ੇਰੇ ਨੂੰ ਇਕੱਲੇ ਨੂੰ ਲੈ ਕੇ ਗਏ ਆ ਲੈ ਕੇ ਗਏ ਰਮਦਾਸ ਤੇ ਉਹਦੇ ਵਿੱਚ ਘਰ ਪਤਾ ਨਹੀਂ ਕਿਹੜੀ ਜਗ੍ਹਾ ਤੋਂ ਰਮਦਾਸ ਵਾਲਿਆਂ ਨੇ ਸਾਨੂੰ ਦੱਸਿਆ ਫੋਨ ਕਰਕੇ ਕਿ ਤੁਹਾਡਾ ਬੱਚਾ ਸ਼ੇਰੇ ਦੀ ਡੈਥ ਹੋ ਗਈ ਆ ਤੇ ਆਪਾਂ ਉਹਨੂੰ ਸਿਵਲ ਹਸਪੀਟਲ ਲੈ ਕੇ ਗਏ ਆ ਅਜਨਾਲੇ ਲੈ ਕੇ ਗਏ ਨੇ ਹਾਂਜੀ 26 ਤਰੀਕ ਨੂੰ ਆਇਆ ਸੀ ਕਹਿਣ ਹਾਂਜੀ 26 ਫਰਵਰੀ ਨੂੰ ਲੈ ਕੇ ਗਏ 26 ਫਰਵਰੀ ਦਾ ਗਏ ਹਾਂਜੀ ਤੇ ਕਾਫੀ ਦੇਰ ਤੋਂ ਮਤਲਬ ਕਿ ਚਲੋ ਮਾੜਾ ਮोटा ਹੁੰਦਾ ਹੀ ਉਹ ਕੋਈ ਗੱਲ ਨੂੰ ਨਿਪਟ ਜਾਂਦਾ ਹੀ ਹੋਕ ਹੈ ਉਹਨਾਂ ਨੇ ਸਾਨੂੰ ਮੁਲਾਜ਼ਮ ਹੀ ਦੱਸਿਆ ਆਪਣੇ ਵੱਲੋਂ ਛੇਰਾ ਚੱਲਗਾ ਨਾ ਹਾਂਜੀ ਤੇ ਜਿਹੜੀ ਪ੍ਰਗਿਆ ਜਾਨਵਾ ਅੰਮ੍ਰਿਤਸਰ ਦੀ ਪਹਿਲਾਂ ਉਹ ਹੀ ਉੱਥੇ ਉਹ ਬਦਲੀ ਹੋ ਕੇ ਚਲ ਗਈ ਸਾਡੇ ਕੋਲ ਉਹਨਾਂ ਦਾ ਨੰਬਰ ਨਹੀਂ ਹੈਗਾ ਉਹਨਾਂ ਕੋਲ ਹੀ ਪਹਿਲਾ ਛੇਰੇ ਦਾ ਕੇਸ ਤੋਂ ਕਹਿੰਦੇ ਕੋਈ ਸ਼ਹਿਰ ਵਿੱਚੋਂ ਤੁਹਾਡੇ ਉਹ ਹੋਇਆ ਦਾ ਵਾ ਮਤਲਬ ਕਿ ਪੈਸਿਆਂ ਦਾ ਕਪਲਾ ਹੋਇਆ ਦਾ ਨਕਲੀ ਨੋਟਾਂ ਤੇ ਤੇਰੇ ਦਾ ਮਤਲਬ ਕਿ ਇਹਦੇ ਕੋਈ ਜਾਂਚ ਪੜਤਾਲ ਕਰਨੀ ਆਪਾਂ ਉਹ ਇੱਕ ਦੋ ਜਾਂਚ ਪੜਤਾਲ ਕਰਾਂਦੇ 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 ਕਾਫੀ ਉਹਨਾਂ ਨੇ ਵੱਡਿਆਂ ਨਾਲ ਕਰਨ ਲੱਗ ਪਿਆ ਉਹਨਾਂ ਨੇ ਕਿਹਾ ਇਹ ਕਿ ਛੋਟਾ ਜਿਹਾ ਕੰਮ ਹੈ ਮਾਤਾ ਚਾਰ ਦਿਨ ਪਹਿਲਾਂ ਆਏ ਆ ਰੋਟੀ ਦਾ ਟਿਕਰ ਉਖਾਦੀ ਉਹਨਾਂ ਨੇ ਤਿੰਨ ਜਣੇ ਆਏ ਤਿੰਨ ਮੁਲਾਜ਼ਮ ਨਾਲ ਸ਼ੇਰਾ ਆ ਜਾਂਦਾ ਸੀ ਤੁਹਾਡਾ ਜਵਾਈ ਉਹਨਾਂ ਨੂੰ ਜਾਂਦਾ ਪੁਲਿਸ ਵਾਲਿਆਂ ਨੂੰ ਉਹਨਾਂ ਨਾਲ ਮਹੀਨੇ ਤੋਂ ਹੀ ਵਕ ਵੀ ਸੀ ਉਹਦੇ ਪਹਿਲਾਂ ਨਹੀਂ ਹੈਗੀ ਜਿਹਦੇ ਨਾਲ ਲੱਗੇ ਹਾਂਜੀ ਪਹਿਲਾਂ ਨਹੀਂ ਹੈਗੀ ਕੋਈ ਨਹੀਂ ਜਾਂਦਾ ਅਪਾ ਇਨਸਾਫ ਕਰਨੇ ਆ ਹਨੂ ਉਹ ਆ ਕੇ ਦੱਸਣ ਸਾਡੇ ਮੁੰਡੇ ਨਾਲ ਕੀ ਕੀਤਾ ਉਹਨਾਂ ਨੇ ਕਿਉਂ ਲੈ ਕੇ ਗਏ ਉਹਨੂੰ ਕਿਹੜੇ ਕੇਸ ਚ ਲਾ ਕੇ ਗਏ ਇਸਕਾਰ ਸਿਰੇ ਕਰ ਚੋ ਹਾਂਜੀ ਮੰਮੀ ਅੱਜ ਆਂਦੀ ਆ ਫੇਰ ਮੰਮੀ ਵਿਚਾਰੀ ਘਰੇ ਨਹੀਂ ਆ ਹਾਂਜੀ ਵਾਏ ਵੀ ਘੇਰੀ ਕਰਾਂਗੇ ਇਹ ਤੁਸੀਂ ਕੀ ਲੱਗਦੇ ਹੋ ਉਹਦੇ ਮੈਂ ਬ੍ਰਦਰ ਲੱਗਦਾ ਬ੍ਰਦਰ ਲੱਗਦਾ ਕੀ ਗੱਲ ਹੋਈ ਸਾਰੀ ਸਰ ਗੱਲ ਕੋਈ ਨਹੀਂ ਹੋਈ ਉਹ ਤੋਂ ਆਪਣੇ ਤੋਂ ਸੋਹਰਿਆ ਘਰ ਤੋਂ ਗਿਆ ਆ ਤੇ ਸਵੇਰੇ ਹਾਨੂੰ ਫੋਨ ਆਂਦਾ ਆ ਕਿ ਤੁਹਾਡੇ ਭਰਾ ਨੂੰ ਕਿਸ ਨੇ ਮਾਰਤਾ ਆ ਉਹਨੇ ਤੁਹਾਨੂੰ ਕਿਹੜਾ ਕਿੰਨੇ ਮਾਰਿਆ ਹੁਣ ਆਪਾਂ ਇਹੀ ਪ੍ਰਸ਼ਾਸਨਕ ਇਹੀ ਮੰਗ ਕਰਦੇ ਆ ਤੁਹਾਨੂੰ ਇਨਸਾਫ ਚਾਹੀਦਾ ਵੱਤੋ ਜਿਨ੍ਹਾਂ ਨੇ ਉਹਨੂੰ ਮਾਰਿਆ ਤੇ ਜਿਹਨਾਂ ਨੇ ਉਹਨੂੰ ਸੱਡਿਆ ਇਹ ਗੱਲ ਕੱਲ ਦੀ ਗੱਲ ਨਿਕਾਜੀ ਦੀ ਗੱਲ ਇਹ ਮੇਰੇ ਖਿਆਲ ਨਾਲ ਕੱਲ ਦੀ ਹੀ ਗੱਲ ਜੇ ਕਿਹੜੀ ਜਗ੍ਹਾ ਦੀ ਗੱਲ ਇਹ ਗੱਲ ਹੈ ਕਿ ਬੇ ਅਜਨਾਲੇ ਵਾਲੀ ਸਾਈਡ ਨੂੰ ਦੱਸ ਦੇ ਜੀ ਅਜਨਾਲੇ ਜਾਂ ਰਮਦਾਸ ਵਾਲੀ ਸਾਈਡ ਤੇ ਤੇ ਕੀ ਪਤਾ ਕਿ ਪੁਲਸ ਕੀ ਕੰਦੀ ਤੁਹਾਨੂੰ ਪੁਲਸ ਨੇ ਤੇ ਹਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਹੁਣ ਪੋਸਟਮਾਰਟਮ ਉਹ ਗਲਾਸ਼ ਆ ਗਈ ਘਰ ਹਾਂਜੀ ਤੇ ਸਸਕਾਰ ਵਾਲੋ ਕੀ ਕਹਿੰਦੇ ਸਸਕਾਰ ਅਜੇ ਜੀ ਬੀਜੇ ਕਰਨਾ ਮम्मा ਇਹ ਨੀਤ ਤੇ ਮम्मा ਆਣ ਕੇ ਤੇ ਸਸਕਾਰ ਕਰਨਾ